ਕਿੰਨੇ ਕਾਹਦੇ ਬਿਚਾਰਾਂ ਦੇ ਆ ਮੇਰਾ ਹਾਈ ਨਾ ਕਹਿੰਦਾ ਸਰਕਾਰ ਵਕਾਉਂਦੀ ਐ ਸਰਕਾਰ ਨੇ ਬੋਲਾ ਇਸਕੋ ਵੇਚਨੀ ਦੀ ਤੁਸ਼ੰਸ਼ ਹੈਗਾ ਤੇਰੇ ਕੋਲ ਇਹ ਵੇਚਣ ਦਾ ਲੈ ਕੇ ਜਾ ਲੈ ਤੂੰ ਮੁੜ ਕੇ ਰੇੜੀ ਤੇ ਸਿੱਧੀ ਇੱਥੇ ਮਾਰ ਦਾਂ ਚੱਲ ਅਡੀ ਵੀਡੀਓ ਬਣ ਗਈ ਜੇ ਤੁਹਾਨੂੰ ਦੋਨਾਂ ਨੇ ਦੁਬਾਰਾ ਦੇਖ ਲਿਆ ਤੇ ਦੇਖ ਲਈ ਦੁਬਾਰਾ ਫਿਰ ਜਿੰਨ ਮੰਡੀ ਤੋਂ ਲਾਉਣਾ ਨਹੀਂ ਆ ਸਮਝ ਗਿਆ ਲੈ ਕੇ ਜਾ ਲੈ ਦੋ ਮਾੜ ਵਾਲੇ ਮਾੜ ਮਤਲਬ ਕੀ ਹਾਲ ਆ ਪੁੱਤ ਵਧੀਆ ਤੇ ਉਹ ਦੇ ਗਿਆ ਅੱਜ ਪੈਸੇ ਅੱਜ ਦਾ ਤਰੀਕਸ ਦੀ ਆ ਟਿਕਟ ਆਠ ਆ ਠੀਕ ਪੁੱਛ ਲੈ ਕੋਈ ਤੁਹਾਨੂੰ ਸਿੰਘ ਨੂੰ ਨਹੀਂ ਤਾਂ ਠੀਕ ਹੈ ਠੀਕ ਹੈ ਆਮਤ ਕੀ ਕਰਨ ਦੰਗੇ ਅੱਜ ਅੱਜਾ ਸੈਫਟੀ ਕਮਿਸ਼ਨਰ ਸਾਹਿਬ ਦਾ ਆਇਆ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਆਪਾ ਗੁਰਵਿੰਦਰ ਸਿੰਘ ਗਲਪੰਥ ਬੁੱਢਾ ਦਲ ਅੱਜ ਅਸੀਂ ਬੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ ਬੀੜੀ ਸਿਕਟ ਜਰਦਾ ਹੋਰ ਨਸ਼ੇਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ ਇਕਲੀਆਂ ਬੀੜੀ ਸਿਕਟ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਤਕਾ ਲੱਗ ਰਿਹਾ ਉਸ ਦੇ ਨਾਲ ਲਬੇ ਸਰਕਾਰ ਵੱਲੋਂ ਵੀ ਰੋਕੇ ਹੋਇਆ ਹੈ ਪਬਲਿਕ ਪਲੇਸ ਤੇ ਕੋਈ ਮਰਚਾ ਮਕਮਲ ਨਹੀਂ ਪੱਤ ਹੋਦਾ ਪਰ ਜੇ ਦੇਖਿਆ ਹਸਪਤਾਲ ਚ ਵੀ ਜਾਂ ਸਿੱਖਿਆਦਾਰਿਆ ਉਹਨਾਂ ਕੋਲੇ ਵੀ ਸਭ ਜੀ ਬਣਨੀ ਚਾਹੀਦੀ ਜਾਂ ਬਸਟੈਂਡ ਤੇ ਸ਼ਰੇਮ ਦੇ ਦੇਖਦਾ ਵੀ ਹੱਥ ਕੀਤਾ ਵੀ ਜਾਂਦਾ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੜੀਆਂ ਆਤਾਂ ਨੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੀਤੰ ਬਾਕੂ ਦਾ ਕੋਈ ਕਲਚਰ ਨਹੀਂ ਹੈਗਾ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤੰਬਾਕੂ ਵੀਡੀਓ ਸੈਕਟਰ ਦਾ ਸੇਵਨ ਨਹੀਂ ਕਰਦੇ ਠੀਕ ਬਸੇ ਸਰਕਾਰ ਕਹਿੰਦੀ ਇਹ ਵੀ ਤਮਾਕੂ ਬੰਦ ਹੋਣਾ ਚਾਹੀਦਾ ਕੈਂਸਰ ਬਣਾਉਂਦਾ ਇੱਕ ਪਾਸੇ ਜੇ ਦੇਖਿਆ ਜਾ ਤਾਂ ਬਠਿੰਡਾ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ ਉਹ ਕਿਉਂ ਨਹੀਂ ਬੰਦ ਕਰਾਉਂਦੇ ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ ਵੱਡੇ ਘਰਾਣਿਆਂ ਤੋਂ ਪੈਸਾ ਹੁੰਦਾ ਇਸੇ ਨਾਲ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦਿਓ ਮਾਰੇ ਬੰਦੇਲ ਜਿਆਦਾ ਛਿਤੀ ਜਾਓਗੇ ਹੁਣ ਜਿਵੇਂ ਚਿੱਟਿਆਣੇ ਤੇ ਲਾਲੋ ਚਿੱਟਿਆਣੇ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ 21 ਮੰਗ ਕੀਤੀ ਗਈ ਹੈ ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲੇ ਨੇ ਕਰਿਆਨੇ ਦੀ ਦੁਕਾਨਾਂ ਦੇ ਬੀੜੀਆਂ ਸਿਕਟਾਂ ਵੇਚ ਰੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕਰਿਆਨੇ ਵਾਲੇ ਦੁਕਾਨਾਂ ਕੋਲੇ ਹੈ ਨਹੀਂ ਖੋਖੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਹੁੰਦਾ ਕਰਿਆਨੇ ਵਾਲੇ ਇਨਸਟਰੂਮੈਂਟ ਦੇ ਪਦਾਰਥਾਂ ਦੇ ਵਿੱਚ ਨਹੀਂ ਹੁੰਦਾ ਇਹ ਚੀਜ਼ ਉਹਨੇ ਸਿੱਖਿਆ ਦਾ ਸਕੂਲ ਕਰਦੇ ਜਾਂ ਆਪਣੇ ਤੁਹਾਨੂੰ ਸਤਾ ਉਹਦੇ ਤੇ ਵੀ ਆਫਰ ਹੈ ਕਿ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ ਪਰ ਇਹ ਨਾਲ ਬੈਠੇ ਵਿੱਚ 200 ਮੀਟਰ ਕੇ ਬਾਬਾ ਇਹ ਪਰਸਨਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬੇ ਪੀ ਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਨਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦ ਆ ਫਿਰ ਵੀ ਗੁਰੂ ਘਰ ਦੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਖਟਾਂ ਵੀ ਕਰਦੇ ਨਸ਼ੇੜੀ ਕਰਦੇ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੀ ਹੁਣ ਅਸੀਂ ਇਸ ਤਮੋਰਚਾ ਲਾਇਆ ਜੋ ਵੀ ਬੀੜੀ ਸਿੱਕਟ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ ਉਹਦਾ ਟੜਲੇ ਨਾਲ ਸੋਧਾ ਲੱਗੂਗਾ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਡੀਸੀ ਸਾਹਿਬ ਤੋਂ ਇਹ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਾਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ ਤੇ ਉਤਰ ਜਾਾਂਗੇ ਫਿਰ